ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਅਜਿਹੇ ਕਲਾਕਾਰ ਮਿਸਤਰੀ ਨਾਲ ਮਿਲਾ ਰਹੇ ਹਾਂ ਜੋ ਕਿ ਇੱਟਾਂ ਦੇ ਵਿੱਚ ਬਹੁਤ ਵਧੀਆ ਡਿਜ਼ਾਈਨ ਬਣਾ ਰਹੇ ਹਨ। ਡਿਜ਼ਾਈਨ ਤੁਹਾਡੇ ਸਾਹਮਣੇ ਹਨ। ਵੱਲੋਂ ਸਾਰੇ ਠੇਕੇਦਾਰ ਮਿਸਤਰੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਿੰਡ ਨੱਥੋਕੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਸਵੀਰ ਸਿੰਘ ਗਿੱਲ, ਪਿੰਡ ਨੱਥੋਕੇ ਵਿੱਚ ਇਹਨਾਂ ਨੇ ਇੱਕ ਫਰਸ਼ ਦੇ ਉੱਪਰ ਬਹੁਤ ਸੋਹਣਾ ਨਕਸ਼ਾ ਬਣਾਇਆ। ਹੁਣ ਮੈਂ ਠੇਕੇਦਾਰ ਵੀਰ ਤੋਂ ਵੀ ਪੁੱਛਦਾ ਇਸ ਸੰਬੰਧ ਦੇ ਵਿੱਚ, ਜਿਹੜਾ ਇਹ ਨਕਸ਼ਾ ਉਹਨਾਂ ਨੇ ਬਣਾਇਆ ਬਹੁਤ ਸੋਹਣਾ ਬਣਾਇਆ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਜੀ, ਇਹ ਸਾਡੇ ਵੀਰ ਘਰ ਮਾਲਕ ਆ, ਪੰਜਾਬ ਪੁਲਿਸ ਦੇ ਵਿੱਚ ਹਨ, ਔਰ ਇੱਧਰ ਸਾਡੇ ਵੀਰ ਨਿੱਕਾ ਜੀ ਹਨ ਕੋਟਲਾ ਰਾਇਕ ਤੋਂ ਪੱਥਰ ਰਗੜਾਈ ਵਾਲੇ। ਤਿੰਨੇ ਵੀਰ ਅੱਜ ਸਬੱਬੀ ਕੁਦਰਤੀ ਇਕੱਠੇ ਹੋ ਗਏ ਨੇ। ਮਿਸਤਰੀ ਸਾਹਿਬ, ਜਿਹੜਾ ਇਹ ਨਕਸ਼ਾ ਬਣਾਇਆ ਤੁਸੀਂ ਪਹਿਲੀ ਵਾਰ ਬਣਾਇਆ ਕਿ ਜਾਂ ਪਹਿਲਾਂ ਵੀ ਬਣਾਇਆ ਜੀ?
ਨਹੀਂ, ਪਹਿਲੀ ਵਾਰ ਬਣਾਇਆ ਜੀ।
ਕਿੱਦਾਂ ਲੱਗਾ ਤੁਹਾਨੂੰ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ।
ਆਪਣੇ ਆਪ ਦੇ ਵਿੱਚ ਤੁਸੀਂ ਵਧੀਆ ਕਹਿੰਦੇ ਲੱਗਾ ਜੀ?
ਹਾਂਜੀ।
ਇਹਨੂੰ ਬਣਾਉਣ ਤੇ ਤਕਰੀਬਨ ਕਿੰਨਾ ਕੁ ਟਾਈਮ ਲੱਗਾ ਜੀ ਆਪਣਾ?
ਤਕਰੀਬਨ 10 ਕੁ ਦਿਨ ਲੱਗ ਗਏ ਜੀ।
10 ਦਿਨਾਂ ਦੇ ਵਿੱਚ
10 ਦਿਨਾਂ 'ਚ ਕੰਪਲੀਟ ਕਰ 30 ਬਾਈ 35 ਦਾ ਏਰੀਆ ਹੈ।
30 ਬਾਈ 35 ਦਾ ਏਰੀਆ ਜੀ। ਜੇ ਤੁਹਾਡੇ ਕੋਲ ਕੋਈ ਹੋਰ ਆਪਣੇ ਘਰਾਂ ਦੇ ਵਿੱਚ ਇਦਾਂ ਦਾ ਕੋਈ ਮਾਡਲ ਬਣਾਉਣਾ ਚਾਹੁੰਦੇ ਤਾਂ ਬਣਾ ਸਕਦੇ ਹੋ ਜੀ?
ਜ਼ਰੂਰ ਬਣਾ ਕੇ ਦੇਵਾਂਗੇ ਜੀ।
ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਹੈ 9356208800।
ਸਾਡੇ ਕੋਲ ਇਸ ਟਾਈਮ ਜੋ ਕਿ ਪੱਥਰ ਰਗੜਾਈ ਦਾ ਵੀਰ ਨਿੱਕਾ ਜੀ ਹਨ, ਕੋਟਲਾ ਰਾਇਕੇ ਤੋਂ ਹਨ। ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਇਹਨਾਂ ਨੇ ਰਗੜਾਈ ਕੀਤੀ ਹੈ। ਨਿੱਕਾ ਜੀ, ਵੀਰ ਜੀ, ਬਹੁਤ ਵਧੀਆ ਲੱਗਾ ਤੁਸੀਂ ਸਾਡੇ ਪਿੰਡ ਦੇ ਵਿੱਚ ਆਏ ਆ।
ਹਾਂਜੀ।
ਇਹ ਜਿਹੜਾ ਟਾਈਲਾਂ ਦੇ ਰਗੜਾਈ ਤੁਸੀਂ ਪਹਿਲੀ ਵਾਰ ਕੀਤੀ ਹੈ ਕਿ ਜਾਂ ਪਹਿਲਾਂ ਵੀ ਕੀਤੀ ਹੈ?
ਨਹੀਂ, ਮੈਂ ਪਹਿਲਾਂ ਵੀ ਰਗੜਾਈ ਕੀਤੀ ਜੀ, ਬਹੁਤ ਜੀ।
ਪਰ ਤੁਹਾਡੇ ਇਹ ਕਿੱਦਾਂ ਸਾਫ ਸਫਾਈ ਵਧੀਆ ਆਈ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਡਿਜ਼ਾਇਨ ਪਾਇਆ ਜੀ, ਬਹੁਤ ਵਧੀਆ।
ਹੋਰ ਜਿਹੜੇ ਆਪਾਂ ਨੂੰ ਤੁਹਾਡੇ ਕੋਲ ਕੋਈ ਪੱਥਰ ਰਗੜਾਈ ਕਰਵਾਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਵੀ ਕਾਹਦੇ ਵੀ ਰਗੜਾਈ ਬਾਰੇ ਜਾਂ ਦੂਜੇ?
ਹਾਂਜੀ, ਰਗੜਾਈ ਬਾਰੇ ਜੀ, ਜੇ ਜਾਂ ਟਾਈਲਾਂ ਦੀ ਜਾਂ ਕਿ ਦੂਸਰੇ ਪੱਥਰ ਦੀ ਰਗੜਾਈ।
ਹਾਂ, ਹਾਂਜੀ ਹਾਂਜੀ। ਵਧੀਆ ਕਰਾਓ ਜੀ।
ਤੇ ਤੁਸੀਂ ਕਿੱਥੋਂ ਤੋਂ ਕਿੱਥੋਂ ਤੱਕ ਇਹ ਕੰਮ ਕਰਦੇ ਹੋ ਜੀ?
ਮੈਂ ਜੀ ਬਹੁਤ ਦੂਰ ਦੂਰ ਤੱਕ ਕੰਮ ਕੀਤਾ ਜੀ, ਲੁਧਿਆਣੇ ਤੱਕ ਜੀ, ਬਠਿੰਡੇ ਤੱਕ ਜੀ, ਬਹੁਤ ਦੂਰ ਦੂਰ ਤੱਕ ਕੰਮ ਕੀਤਾ ਜੀ।
ਅੰਦਾਜ਼ਾ? ਯਾਨੀ ਹਰ ਇੱਕ ਪੰਜਾਬ ਦੇ ਛੋਟੇ ਮੋਟੇ ਸ਼ਹਿਰਾਂ ਦੇ ਵਿੱਚ ਤੁਸੀਂ ਜਾਂਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਰੇ ਜਾਂਦੇ ਜੀ।
ਆਹ ਡਿਜ਼ਾਈਨ ਤੇ ਪੱਥਰ ਦੀ ਰਗੜਾਈ ਤੁਸੀਂ ਪਹਿਲੀ ਵਾਰ ਕੀਤੀ ਹੈ ਜਾਂ ਕਿ ਪਹਿਲਾਂ ਵੀ?
ਨਹੀਂ ਜੀ, ਮੈਂ ਅੱਗੇ ਵੀ ਕੀਤੀ ਆ, ਉਹ ਅਲੱਗ ਡਿਜ਼ਾਇਨ ਹੁੰਦਾ, ਇਹ ਹਰ ਤਰ੍ਹਾਂ ਦਾ ਡਿਜ਼ਾਇਨ ਹੁੰਦਾ ਜੀ।
ਇਸ ਟਾਈਮ ਸਾਡੇ ਨਾਲ ਜੋ ਘਰ ਮਾਲਕ ਸਾਡੇ ਵੀਰ ਹਨ, ਉਹ ਵੀ ਹਨ। ਬੂਟਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਆ ਜਿਹੜਾ ਮਾਡਲ ਘਰ ਦੇ ਵਿੱਚ ਬਣਾਇਆ।
ਹਾਂਜੀ ਹਾਂਜੀ।
ਜਿਵੇਂ ਵੀਰ ਜਗਸੀਰ ਸਿੰਘ ਗਿੱਲ ਜੀ ਹਨ, ਇਹਨਾਂ ਨੇ ਤੁਹਾਨੂੰ ਤਿਆਰ ਕਰਕੇ ਦਿੱਤਾ, ਇਹਨਾਂ ਵੀਰਾਂ ਨੇ ਪੱਥਰ ਰਗੜਾਈ ਕੀਤੀ ਹੈ।
ਹਾਂਜੀ। ਹਾਂਜੀ
ਦੋਨਾਂ ਵੱਲੋਂ ਤੁਹਾਨੂੰ ਸੰਤੁਸ਼ਟੀ ਹੈ?
ਹਾਂਜੀ ਹਾਂਜੀ, ਅਸੀਂ ਪੂਰੇ ਖੁਸ਼ ਹਾਂ ਜੀ ਇਹਨਾਂ ਦੇ ਕੰਮ ਤੋਂ। ਬਾਈ ਸਾਡੇ ਜੱਗਾ ਜੀ ਨੇ ਬਹੁਤ ਮਿਹਨਤ ਨਾਲ ਇਹ ਮਤਲਬ ਡਿਜ਼ਾਈਨ ਤਿਆਰ ਕੀਤਾ ਹੈ ਅਤੇ ਬਾਈ ਨਿੱਕਾ ਜੀ ਨੇ ਵੀ ਰਗੜਾਈ ਨੂੰ ਕਰਕੇ ਪੂਰਾ ਐ ਸਾਨੂੰ ਜਿੱਦਾਂ ਅਸੀਂ ਸੋਚਿਆ ਸੀ ਉਸ ਤੋਂ ਵੀ ਵਧੀਆ ਸਾਨੂੰ ਕੰਮ ਕਰਕੇ ਦਿੱਤਾ ਜੀ।
ਚਲੋ,
ਅਸੀਂ ਇਹਨਾਂ ਦੀ ਰਗੜਾਈ ਤੋਂ ਵੀ ਬਹੁਤ ਜ਼ਿਆਦਾ ਖੁਸ਼ ਹਾਂ।
ਬਹੁਤ ਖੁਸ਼ ਹੋ।
ਬਹੁਤ ਵਧੀਆ ਕੰਮ ਕੀਤਾ ਜੀ ਬਾਈ ਜੀ ਨੇ ਅਤੇ ਬਾਈ ਮਿਸਤਰੀ ਜੀ ਨੇ ਵੀ ਆਪਣੀ ਮਤਲਬ ਚਾਰ ਚੰਨ ਲਾ ਤੇ ਸਾਡੇ ਵਿਹੜੇ ਨੂੰ ਜਿਹੜਾ ਇਹ ਫਰਸ਼ ਲਾਇਆ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਜਸਵੀਰ ਸਿੰਘ ਗਿੱਲ ਔਰ ਨਿੱਕਾ ਕੋਟਲਾ ਰਾਏਕੇ ਜੀ ਦਾ ਇੰਨਾ ਵਿਸ਼ਵਾਸ ਕਰਦੇ ਹੋ। ਪ੍ਰਮਾਤਮਾ ਕਰੇ ਜਿਸ ਭਾਵਨਾ ਨਾਲ ਇਹ ਤੁਸੀਂ ਫਰਸ਼ ਲਵਾਈ ਹੈ, ਤੁਹਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋਣ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।